ਅਕਤੂਬਰ ਮਹੀਨਾ ਤਿਉਹਾਰਾਂ ਦਾ ਮਹੀਨਾ ਮੰਨਿਆ ਜਾਂਦਾ ਹੈ, ਕਿਉਂਕਿ ਇਹ ਮਹੀਨੇ ਵਿੱਚ ਕਈ ਤਿਉਹਾਰ ਆਉਂਦੇ ਆ, ਜਿਵੇਂ ਦੀਵਾਲੀ ਆ ਗਈ, ਦੁਸਹਿਰਾ ਆ ਗਿਆ। ਇਸ ਤੋਂ ਇਲਾਵਾ ਇਸ ਮਹੀਨੇ ਦੇ ਵਿੱਚ ਠੱਗੀਆਂ ਠੋਰੀਆਂ ਸਭ ਤੋਂ ਜ਼ਿਆਦਾ ਹੁੰਦੀਆਂ ਨੇ। ਇੱਕ ਨਵਾਂ ਸਕੈਮ ਚੱਲ ਰਿਹਾ ਜਿਹਨੂੰ ਤੁਹਾਨੂੰ ਦੱਸਣ ਜਾ ਰਹੇ ਹਾਂ। ਪੰਜਾਬ ਪੁਲਿਸ ਵੀ ਇਸ ਸਕੈਮ ਨੂੰ ਲੈ ਕੇ ਅਵੇਅਰ ਕਰ ਰਹੀ ਹੈ। ਚੱਲ ਕੀ ਰਿਹਾ ਹੈ? ਕੋਈ ਤੁਹਾਡੇ ਬਾਰ ਤੇ ਆਜੂ, ਦੇਹਲੀ ਤੇ ਆਜੂ, ਬੈਲ ਖੜਕਾਊ, ਤੁਹਾਨੂੰ ਬੁਲਾਊ, ਕਹੂਗਾ ਜੀ ਮੈਂ ਡਿਲੀਵਰੀ ਬੁਆਏ ਹਾਂ, ਤੁਹਾਡੇ ਐਡਰੈਸ ਤੇ ਗਲਤੀ ਨਾਲ ਕੁਰੀਅਰ ਹੋ ਗਿਆ, ਕਿਸੇ ਤੋਂ ਐਡਰੈਸ ਗਲਤ ਭਰਿਆ ਗਿਆ, ਮੈਂ ਉਹ ਬੰਦੇ ਨੂੰ ਕਾਲ ਕੀਤੀ ਹੈ, ਉਹ ਕਹਿੰਦਾ ਜੀ ਮੈਥੋਂ ਤਾਂ ਐਡਰੈਸ ਗਲਤ ਭਰਿਆ ਗਿਆ ਸੀ, ਇਸ ਕਰਕੇ ਮੈਂ ਤੁਹਾਡੇ ਐਡਰੈਸ ਤੇ ਆ ਗਿਆ। ਮੈਂ ਇਹ ਕੁਰੀਅਰ ਜਿਹੜਾ ਉਸਨੇ ਮੰਗਵਾਇਆ ਸੀ, ਇਹ ਕੈਂਸਲ ਕਰਨਾ ਹੈ, ਤੁਹਾਡੇ ਮੋਬਾਈਲ ਤੇ ਇੱਕ OTP ਆਇਆ, ਇਹ ਮੈਨੂੰ OTP ਦੱਸ ਦਿਓ। ਅਗਲਾ ਕਹਿੰਦਾ ਹਾਂ ਗਲਤੀ ਨਾਲ ਆ ਗਿਆ ਹੋਣਾ, OTP ਦੱਸ ਦਿੰਦੇ ਆ। ਜਿਵੇਂ ਹੀ OTP ਦੱਸਤਾ, ਹੈਕਰ ਨੇ ਤੁਹਾਡਾ ਸਭ ਕੁਝ ਹੈਕ ਕਰ ਲਿਆ, ਤੁਹਾਡਾ ਅਕਾਊਂਟ ਵੀ ਸਾਫ਼ ਕਰ ਦੂ, ਤੁਹਾਡਾ ਮੋਬਾਈਲ ਵੀ ਉਹਦੇ ਹੱਥ ਵੱਸ ਆ ਗਿਆ। ਤਾਂ ਇਹ ਨਕਲੀ ਕੁਰੀਅਰ ਬੁਆਏ ਬਣ ਕੇ ਆ ਰਹੇ ਨੇ। ਜੇ ਤੁਹਾਡੀ ਦਹਿਲੀਜ਼ ਤੇ ਨਹੀਂ ਆਉਂਦੇ, ਫਿਰ ਵੀ ਕੋਈ ਕੁਰੀਅਰ ਬੁਆਏ OTP ਮੰਗ ਰਿਹਾ, ਤਾਂ ਤੁਸੀਂ ਸੋਚੋਗੇ ਉਹਦੇ ਲਈ ਸਾਡਾ ਮੋਬਾਈਲ ਨੰਬਰ ਕਿਵੇਂ ਵਗ ਗਿਆ। ਜਦੋਂ ਆਪਾਂ ਕਿਤੇ ਨਾ ਕਿਤੇ ਕੋਈ ਨਾ ਕੋਈ ਆਨਲਾਈਨ ਚੀਜ਼ ਮੰਗਵਾਉਂਦੇ ਹਾਂ, ਆਨਲਾਈਨ ਚੀਜ਼ ਜਦੋਂ ਕੁਰੀਅਰ ਹੁੰਦੀ ਹੈ ਤੁਹਾਡੇ ਘਰੇ, ਕੁਰੀਅਰ ਵਾਲਾ ਬੰਦਾ ਆਉਂਦਾ ਹੈ, ਚਾਹੇ Amazon ਤੋਂ ਆ, ਚਾਹੇ Flipkart ਤੋਂ ਆ, ਚਾਹੇ Myntra ਤੋਂ ਆ, ਤਾਂ ਉਸ ਕੁਰੀਅਰ ਦੀ ਪੈਕਿੰਗ ਤੇ ਸਕੈਨਰ ਕੋਡ ਲੱਗਿਆ ਹੁੰਦਾ ਹੈ, ਤੁਹਾਡਾ ਐਡਰੈਸ ਲਿਖਿਆ ਹੁੰਦਾ ਹੈ, ਉਹ ਤੇ ਮੋਬਾਈਲ ਨੰਬਰ ਵੀ ਲਿਖਿਆ ਹੁੰਦਾ ਹੈ। ਕਈ ਮੇਰੇ ਵੀਰ ਹੁੰਦੇ ਆ, ਕੁਰੀਅਰ ਰਿਸੀਵ ਕਰਦੇ ਆ, ਕਿਸੇ ਦੱਸੀ ਹੋਈ ਜਗ੍ਹਾ ਤੇ ਆਉਂਦਾ ਹੈ, ਉਹ ਚੀਜ਼ ਚੋਂ ਸਮਾਨ ਕੱਢ ਲੈਂਦੇ ਆ, ਪੈਕਿੰਗ ਉਹਦੀ ਸਿੱਟ ਦਿੰਦੇ ਆ। ਕਈ ਵੀਰ ਘਰੇ ਰੱਖ ਲੈਂਦੇ ਆ, ਬਾਅਦ ਦੇ ਵਿੱਚ ਰੱਦੀ ਵਾਲੇ ਨੂੰ ਦੇ ਦਿੰਦੇ ਆ। ਤਾਂ ਜਦੋਂ ਕਬਾੜ 'ਚ ਜਾਂਦਾ ਤਾਂ ਉੱਥੋਂ ਇਹ ਲੋਕ ਡਾਟਾ ਚੋਰੀ ਕਰਦੇ ਆ, ਕਿਉਂਕਿ ਜੋ ਉਸ ਬਾਕਸ ਦੇ ਉੱਤੇ ਆਪਣੀ ਡਿਟੇਲ ਲੱਗੀ ਹੁੰਦੀ ਹੈ, ਪਰਚੀ ਲੱਗੀ ਹੁੰਦੀ ਹੈ, ਚਿੱਟ ਲੱਗੀ ਹੁੰਦੀ ਹੈ ਐਡਰੈਸ ਦੀ, ਉਹ ਆਪਾਂ ਲਾਹੁੰਦੇ ਨਹੀਂ। ਉੱਥੋਂ ਇਹ ਆਪਣੀ ਡਿਟੇਲ ਲੈਂਦੇ ਆ, ਉੱਥੋਂ ਫਿਰ ਸਾਰੀ ਇਹ ਪਲੈਨਿੰਗ ਬਣਾਉਂਦੇ ਆ। ਤਾਂ ਹੁਣ ਆਹ ਤਿਉਹਾਰ ਨੇ, ਹਰੇਕ ਬੰਦਾ ਆਨਲਾਈਨ ਕੋਈ ਨਾ ਕੋਈ ਚੀਜ਼ ਮੰਗਵਾ ਰਿਹਾ। ਇੱਕ ਸਕੈਮ ਤਾਂ ਇਹ ਚੱਲ ਰਿਹਾ ਹੈ, ਦੂਸਰਾ ਆਫਰਾਂ ਦਾ। ਅਸਲੀ ਦੇ ਵਿੱਚ ਵੀ ਆਫਰ ਲੱਗਦੇ ਆ ਤੇ ਨਕਲੀ ਵੀ ਲੱਗਦੇ ਆ। ਪਿੱਛੇ ਜਿਹੇ 100 ਕੁੜੀਆਂ ਦਾ ਗਰੋਹ ਫੜਿਆ ਗਿਆ, ਨਕਲੀ ਮੋਬਾਈਲ ਵੇਚਦੇ ਸੀਗੇ, ਆਫਰ ਕਹਿ ਕੇ, ਡਿਸਕਾਊਂਟ ਕਹਿ ਕੇ, ਤਿਉਹਾਰਾਂ ਦੇ ਮਹੀਨੇ ਦੇ ਵਿੱਚ। ਤਾਂ ਇੱਕ ਸਕੈਮ ਇਹ ਵੀ ਚੱਲ ਰਿਹਾ, ਨਕਲੀ ਲਿੰਕ ਆ ਰਹੇ ਨੇ, ਕਹਿ ਦਿੰਦੇ 4 ਘੰਟਿਆਂ ਵਾਸਤੇ ਸੇਲ ਹੈ, ਦੀਵਾਲੀ ਤੱਕ ਸੇਲ ਹੈ, 5 ਘੰਟਿਆਂ ਵਾਸਤੇ ਸੇਲ ਹੈ, 2 ਦਿਨਾਂ ਦੀ ਸੇਲ ਹੈ, 10,000 ਰੁਪਏ ਸਸਤਾ ਆਹ ਮੋਬਾਈਲ ਮਿਲ ਰਿਹਾ ਹੈ, 15,000 ਰੁਪਏ ਸਸਤਾ ਆਹ ਮਿਲ ਰਿਹਾ ਹੈ। ਆਈਫੋਨ ਦਾ ਕਰੇਜ਼ ਲੋਕਾਂ 'ਚ ਕਿੰਨਾ ਹੈ, 20-20, 30-30 ਹਜ਼ਾਰ ਰੁਪਈਆ ਡਿਸਕਾਊਂਟ ਕਰ ਰਹੇ ਹੈ। ਬੰਦਾ ਸੋਚਦਾ ਹੀ ਨਹੀਂ, ਕਹਿੰਦਾ ਹਾਂ ਯਾਰ ਦੀਵਾਲੀ ਤੇ ਸਸਤਾ ਹੋ ਗਿਆ, ਆਈਫੋਨ ਨਵਾਂ ਆਇਆ, ਪੁਰਾਣਾ ਸਸਤਾ ਹੋ ਗਿਆ, ਆਪਾਂ ਲੈ ਲਓ। ਲਿੰਕ ਤੇ ਕਲਿੱਕ ਕਰਦੇ ਆ, ਸਭ ਕੁਝ ਭਰ ਦਿੰਦੇ ਆ, ਇਹ ਤੋਂ ਬਾਅਦ ਕਿਹੜਾ ਮੋਬਾਈਲ ਮਿਲਣਾ, ਸਭ ਕੁਝ ਸਾਫ਼। ਤਾਂ ਤਿਉਹਾਰਾਂ ਦੇ ਦਿਨਾਂ 'ਚ ਬਚੋ। ਇਹ ਸਪੈਮ ਜਿਹੜਾ ਸਕੈਮ ਆ, ਬੜਾ ਤੇਜ਼ੀ ਨਾਲ ਚੱਲ ਰਿਹਾ ਹੈ। ਬੜੇ ਲੋਕ ਇਹਦੇ ਝਾਂਸੇ ਵਿੱਚ ਆ ਗਏ, ਧੋਖਾ ਖਾ ਗਏ। ਧੋਖਾ ਤਾਂ ਖਾ ਜਾਂਦੇ ਆ ਕਿਉਂਕਿ ਦੀਵਾਲੀ ਆਉਣ ਵਾਲੀ ਹੈ। ਹਰ ਥਾਂ ਤੁਹਾਨੂੰ ਡਿਸਕਾਊਂਟ ਦੇ ਇਸ਼ਤਿਹਾਰ ਲੱਗੇ ਮਿਲਣਗੇ, ਆਫਰਾਂ ਦੇ ਇਸ਼ਤਿਹਾਰ ਲੱਗੇ ਮਿਲਣਗੇ, ਐਡਵਰਟਾਈਜ਼ ਹਰ ਇੱਕ ਵੀਡੀਓ ਦੇ ਵਿੱਚ ਹੋ ਰਹੀ ਹੈ। ਇਹ ਆਏ ਸਾਲ ਹੀ ਹੁੰਦੀ ਹੁੰਦੀ ਹੈ, ਪਰ ਇਹਦੇ ਨਾਲ ਸਕੈਮ ਕਰਨ ਵਾਲੇ ਵੀ ਆਉਂਦੇ ਆ। ਇਹ ਚੀਜ਼ ਦਾ ਉਹ ਫਾਇਦਾ ਉਠਾ ਰਹੀ ਹੈ। ਤਾਂ ਕੋਈ ਵੀ ਕੁਰੀਅਰ ਬੁਆਏ ਤੁਹਾਡੀ ਦੇਹਲੀ ਤੇ ਆ ਗਿਆ, ਜੇ ਤੁਸੀਂ ਚੀਜ਼ ਮੰਗਵਾਈ ਹੀ ਨਹੀਂ, ਉਹਨੂੰ ਕੋਈ OTP ਨਾ ਦਿਓ। ਉਹ ਬੰਦਾ ਫਰਾਡ ਹੈ, ਉਹ ਬੰਦਾ ਤੁਹਾਡੇ ਨਾਲ ਧੋਖਾ ਕਰਨ ਆਇਆ, ਉਹਨੂੰ ਜਵਾਬ ਦੇ ਦਿਓ। ਤਾਂ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਤਰ੍ਹਾਂ ਦੇ ਫੇਕ ਲਿੰਕਾਂ, ਫੇਕ ਡਿਲੀਵਰੀ ਬੁਆਇਆਂ ਤੋਂ ਬਚੋ।